ਲਗਾਮ ਚ ਹੋਏ ਅਤੰਕੀ ਹਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਰੇਸ਼ ਮਹਾਜਨ ਦੀ ਅਗਵਾਈ ਵਿੱਚ ਬਟਾਲਾ ਚ ਕੀਤਾ ਗਿਆ ਪਾਕਿਸਤਾਨ ਤੇ ਅਤੰਕਵਾਦ ਖਿਲਾਫ ਰੋਜ਼ ਪ੍ਰਦਰਸ਼ਨ ਜਿੰਦਾਬਾਦ ਜਿੰਦਾਬਾਦ ਪਾਕਿਸਤਾਨ ਮੁਰਦਾਬਾਦ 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 ਪਾਕਿਸਤਾਨ ਮੁਰਦਾਬਾਦ ਮੁਰਦਾਬਾਦ A a capa ali! Vai, vai, vai. Vai, vai, vai. ਜ਼ਿਲ੍ਹਾ ਪ੍ਰਧਾਨ ਨਰੇਸ਼ ਮਹਾਜਨ ਸਾਹਿਬ ਜਿਹਨੇ ਦਸ ਧਾਲਕਾਂ ਚਾਹ ਦੇ ਬਟਾਲਾ ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਆਇਆ ਹੀ ਨਹੀਂ ਜੋ ਜਿੰਨੇ ਲੋਕਾਂ ਨੇ ਜਾ ਕੇ ਵੇਖਿਆ ਨਹੀਂ ਮੈਂ ਵੇਖ ਕੇ ਆਇਆ ਦੋ ਤਿੰਨ ਵਾਰ ਜਿਹੜੀਆਂ ਪਾਸ਼ਾ ਉਹ ਬੋਲਦੇ ਨੇ ਨਾ ਅਸੀਂ ਉਹ ਪਾਸ਼ਾ ਬੋਲ ਨਹੀਂ ਸਕਦੇ ਪਰ ਮੈਂ ਉਹ ਪਾਸ਼ਾ ਦੀ ਨਿਖੇਤੀ ਉੱਤੇ ਕਰਦਾ ਰਿਹਾ ਤਾਂ ਮੈਂ ਬਤੌਰ ਪਾਰਟੀ ਲੀਡਰ ਬਣ ਕੇ ਭੇਜਿਆ ਮੈਨੂੰ ਸ਼੍ਰੋਮਣੀ ਕਾਲੀ ਦਾਲ ਨੇ ਮੈਂ ਵੇਖਿਆ ਪਰ ਜਿਹੜਾ ਜੰਮੂ ਕਸ਼ਮੀਰ 'ਚ ਗੱਲ ਹੋਈ ਨਿਗਨਗੇ ਬੱਚੇ ਜਿੱਦਾਂ ਮਿਲਕਦੇ ਪਏ ਉਹਨਾਂ ਦੀਆਂ ਘਰਦੀਆਂ ਮਿਲਕਦੀਆਂ ਪਈਆਂ ਸਮਾਜ 'ਚ ਇਹ ਸਾਨੂੰ ਇਹ ਗੱਲ ਕਹਿਣੀ ਪੈਗੀ ਇਹ ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਨਹੀਂ ਆ ਸਕਾ ਹਿੰਦੁਸਤਾਨ ਦੀ ਪ੍ਰੈਮੀਅਰ ਗਵਰਨਮੈਂਟ ਆਫ ਇੰਡੀਆ ਨਰਿੰਦਰ ਮੋਦੀ ਜੀ ਨੂੰ ਇਹ ਜੈਕਟ ਅਟੈਕ ਕਰਨਾ ਚਾਹੀਦਾ ਕੋਈ ਜਿਹੜਾ ਅੱਗੇ ਕੀਤਾ ਸੀ ਉਦਾਂ ਹੀ ਕਰਨਾ ਚਾਹੀਦਾ ਜੇ ਨਾ ਕੀਤਾ ਇਹਨਾਂ ਨੂੰ ਮੂੰਹ ਪਹੇਗਾ ਤੇ ਪੈਣ ਡਿਆਗੇ ਵੀ ਪਰ ਉਹ ਬੱਚਿਆਂ ਦਾ ਪਰ ਜਿੱਦਾਂ ਫੋਟੋਆਂ ਵੇਖਿਆ ਜੇ ਬੱਚੇ ਨਿਗਨਗੇ ਮਿਲਕਦੇ ਪਏ ਆ ਮੈਂ ਕਹਿੰਦਾ ਲੱਖ ਲਾਂਹ ਤੇ ਹੋਏ ਬੰਦਿਆਂ ਨੂੰ ਜਿਹੜਾ ਇਹੋ ਜਿਹਾ ਜ਼ੁਲਮ ਕੀਤਾ ਉਹਨਾਂ ਨੇ ਪਰ ਇੱਕ ਗੱਲ ਜ਼ਰੂਰ ਕਵਾਂਗਾ ਜਿਹੜਾ ਉੱਥੇ ਅਤਿਆਚਾਰ ਜੋ ਹੈ ਇਹ ਸਾਡੇ ਪ੍ਰਧਾਨ ਮੰਤਰੀ ਨੂੰ ਜੇਐਨਡੀਕੇ ਸਰਕਾਰ ਨੂੰ ਉਹਨਾਂ ਦੇ ਬੱਚੇ ਜਿਹੜੇ ਸ਼ਹੀਦ ਉੱਥੇ ਹੋਏ ਨੇ ਹੁਣ ਉਹਨਾਂ ਨੂੰ ਇੱਕ ਇੱਕ ਕਰੋੜ ਦੇਣਾ ਚਾਹੀਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਘੱਟੋ ਘੱਟ 50-50 ਲੱਖ ਰੁਪਏ ਦੇਣਾ ਚਾਹੀਦਾ ਜਿਹੜੇ ਆਪਣੇ ਪਾਲ ਪੋਸ਼ਣ ਕਰ ਸਕਣ ਬੱਚਿਆਂ ਦੇ ਬਹੁਤਾ ਕੁਝ ਨਾ ਕਹਿੰਦਾ ਮੈਂ ਤੇ ਇਹ ਗੱਲ ਕਵਾਂਗਾ ਇਹ ਭਾਰਤ ਸਰਕਾਰ ਨੂੰ ਚੱਕਨੇ ਹੋਣਾ ਚਾਹੀਦਾ ਜਿਦਾ ਪ੍ਰਧਾਨ ਜੀ ਨੇ ਕਿਹਾ ਉਹਨਾਂ ਨੂੰ ਪਹਿਲੇ ਹੀ ਚੀਜ਼ ਦਾ ਪਤਾ ਸੀ ਜੇ ਪਤਾ ਰਿਜ਼ਲਟ ਕਿਉਂ ਨਹੀਂ ਹੋਏ ਇਹਦਾ ਮਤਲਬ ਜਾਣ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ ਉਹਨਾਂ ਨੂੰ ਸਾਰੀ ਚੀਜ਼ ਦਾ ਪਤਾ ਨਿਸ਼ਾਨ ਹੋਇਆ ਪਰ ਮੈਂ ਉਹਨਾਂ ਬੱਚਿਆਂ ਨੂੰ ਜਿਹੜੇ ਸ਼ਹੀਦ ਹੋਏ ਨੇ ਉਥੇ ਉਹਨਾਂ ਨੂੰ ਪ੍ਰਣਾਮ ਕਰਦਾ ਸੱਚਾ ਪਾਤਸ਼ਾਹ ਇਹਨਾਂ ਨੂੰ ਆਪਣੀ ਸਵਰਗ ਜਵਾਸਾ ਦਈ ਤੇ ਪਿਛੇ ਪਾਣਾ ਮੰਦਾ ਪਰਿਵਾਰ ਨੂੰ ਬਲ ਬਖਸ਼ੀ ਬਹੁਤਾ ਕੁਝ ਨਾ ਕਹਿੰਦਾ ਫਤਿਹ ਬਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਪਰ ਟਸਟ ਹੈ ਦੇਸ਼ ਦੇ ਅੰਦਰ ਜਿਹੜਾ ਪਾਕਿਸਤਾਨ ਦੁਆਰਾ ਅੰਤਗਵਾਦੀਆਂ ਨੇ 26 ਲੋਕਾਂ ਨੂੰ ਬੇਗੁਨਾਹ ਇੱਕ ਜਾਤੀ ਔਰ ਧਰਮ ਪੁਸ਼ ਕੇ ਮਾਰਿਆ ਗਿਆ ਔਰ ਬਹੁਤ ਘਨੌਣਾ ਔਰ ਕਸਾਈਆਂ ਤੋਂ ਮਾੜਾ ਕਰਮ ਕੀਤਾ ਮੈਂ ਇਹ ਸਮਝਦਾ ਵੀ ਜਿਹੜਾ ਇਹ ਪ੍ਰੋਟੈਸਟ ਉਸ ਕਰਕੇ ਰੱਖਿਆ ਗਿਆ ਇਹ ਕੇਂਦਰ ਸਰਕਾਰ ਨੂੰ ਤੇ ਉੱਥੋਂ ਦੀ ਜੰਮੂ ਕਸ਼ਮੀਰ ਸਰਕਾਰ ਨੂੰ ਹਟਬੋਟ ਸੀ ਪਹਾਨ ਵਾਲੇ ਸਮੇਂ ਤੇ ਯਾਤਰੀਆਂ ਤੇ ਹਮਲਾ ਹੋ ਸਕਦਾ ਮੈਂ ਸਮਝਦਾ ਕਿ ਇਹ ਨੈਗਲੀਜੈਂਸੀ ਹੈ ਦੋਨਾਂ ਸਰਕਾਰਾਂ ਦੀ ਕਿ ਜਿਹੜਾ ਉੱਥੇ ਉਹ ਹਮਲਾ ਹੋਇਆ ਔਰ ਬੇਗਨਾ ਲੋਕ ਜਿਹੜੇ ਘਰੋਂ ਇੱਕ ਯਾਤਰਾ ਸੁਖਦ ਲੈ ਕੇ ਆਪਣੇ ਨਿਕਲੇ ਸੀ ਕਿ ਘਰ ਵਾਪਸ ਆ ਕੇ ਬੱਚਿਆਂ 'ਚ ਬੈਠਾਂਗੇ ਉਹਨਾਂ ਨੂੰ ਉੱਥੇ ਮੌਤ ਦਾ ਸ਼ਿਕਾਰ ਹੋਣਾ ਪਿਆ ਔਰ ਉੱਥੇ ਉਹਨਾਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ ਅੱਜ ਐਸਾ ਮਹਿਸੂਸ ਹੁੰਦਾ ਹੈ ਕਿ ਦੇਸ਼ ਦਾ ਜਿਹੜਾ ਮੁਗਤ ਜਿਹਨੂੰ ਸ਼੍ਰੀਨਗਰ ਨੂੰ ਦੇਸ਼ ਦਾ ਮੁਗੜ ਵੀ ਕਿਹਾ ਜਾਂਦਾ ਹੈ ਪਾਕਿਸਤਾਨ ਨੇ ਲਲਕਾਰਿਆ ਉਸ ਲਲਕਾਰ ਦਾ ਜਵਾਬ ਜਿਹੜਾ ਮੈਂ ਸਮੇਂ ਨਾਲ ਕੇਂਦਰ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ ਬੜਾ ਲੰਬਾ ਸਮਾਂ ਹੋ ਗਿਆ ਇਹ ਗੱਲ ਕਹਿੰਦੇ ਆ ਕਿ ਪਾਕਿਸਤਾਨ ਨੂੰ ਜਲਦ ਸਬਕ ਸਿਖਾਇਆ ਜਾਏਗਾ ਔਰ ਮੈਂ ਸਮੇਂ ਨਾਲ ਵੀ ਇਸ ਹਰਕਤ ਤੋਂ ਬਾਅਦ ਕੋਈ ਗੱਲ ਬਚੀ ਨਹੀਂ ਕਿ ਪਾਕਿਸਤਾਨ ਦੇ ਅੰਦਰ ਅਤਵਾਦੀਆਂ ਨੂੰ ਮੈਂ ਨਹੀਂ ਕਹਿੰਦਾ ਇਨਸਾਨੀਅਤ ਦਾ ਖੂਨ ਕੀਤਾ ਜਾਏ ਪਰ ਜਿਹੜੇ ਹੱਤਕਵਾਦੀ ਜਿਹੜੇ ਇਹ ਸੋਚਦੇ ਲੋਕ ਨੇ ਉਹਨਾਂ ਦੇ ਅੱਡਿਆਂ ਨੂੰ ਨਿਸ਼ਤਰਾਬੂਦ ਕੀਤਾ ਜਾਏ ਉਹ ਨਿਸ਼ਤਰਾਬੂਦ ਕਰਕੇ ਉਹਨਾਂ ਅੱਡਿਆਂ ਦੇ ਉੱਤੇ ਅਟੈਕ ਕੀਤੇ ਜਾਣ ਔਰ ਐਸੇ ਕੋਈ ਚੀਜ਼ ਨਹੀਂ ਹੈ ਕਿ ਪਾਕਿਸਤਾਨ ਦੇ ਜਿਹੜੇ ਉੱਥੇ ਬੈਠੇ ਆਕਾ ਨੇ ਉਹਨਾਂ ਨੂੰ ਇਹ ਸੁਰੱਖਿਆ ਦੇ ਪਹਲ ਭਲ ਰਿਹਾ ਔਰ ਉਹ ਜਿਵੇਂ ਸੁਰੱਖਿਆ ਦੇ ਉਹਨੂੰ ਪਾਲਣ ਦੇਣੇ ਇਹ ਉਹ ਨਾਗ ਹੈ ਜਿਹੜਾ ਇਹ ਪਾਲਣ ਦੇਣੇ ਨੇ ਉਹ ਮੁਰਗੇ ਘਰਦਿਆਂ ਨੂੰ ਦੱਸਦਾ ਪਾਲਣ ਵਾਲੇ ਨੂੰ ਦੱਸਦਾ ਹੁੰਦਾ ਅੱਜ ਮੈਂ ਕਹਾਂਗਾ ਵੀ ਇਹ ਜਾਨਵਰਾਂ ਵਾਲਾ ਵਹਾਰ ਉਹਨਾਂ ਲੋਕਾਂ ਨੇ ਕੀਤਾ ਔਰ ਦੇਸ਼ ਦੀ ਅਸਮਤਾ ਤੇ ਕੁਠਾਰਾ ਕਾਤ ਕੀਤਾ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਨਿੰਦਾ ਕਰਦੀ ਹੈ ਔਰ ਇਸ ਗੱਲ ਨੂੰ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਵਿਚਾਰ ਹੈ ਕਿ ਉਹ ਹਮੇਸ਼ਾ ਸੈਕੂਲਰ ਤੇ ਪੰਜਾਬੀਅਤ ਦੇ ਪੰਜਾਬ ਦੀ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਦਾ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਗੁਰੂ ਮਹਾਰਾਜ ਨੇ ਕਿਹਾ ਕੀਰਤ ਕਰੋ ਵੰਡ ਛਕੋ ਨਾਮ ਜਪੋ ਅੱਜ ਕਾਲੀਦਾਲ ਇਸ ਗੱਲ ਦੇ ਉੱਤੇ ਮਹਿਸੂਸ ਕਰ ਰਿਹਾ ਹੈ ਕਿ ਬਹੁਤ ਮਾੜੀ ਔਰ ਬੇहद ਘਟਰਾ ਵਾਪਰੀ ਹੈ ਔਰ ਇਹ ਗੱਲ ਮੈਂ ਤੇ ਵੀ ਕਹੂੰਗਾ ਕਿ ਪੰਜਾਬ ਦੇ ਅੰਦਰ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਚੇਤਨਾ ਚਾਹੀਦਾ ਕਿਉਂਕਿ ਇੱਥੋਂ ਦਾ ਹਰ ਵਰਗ ਜਿਹੜਾ ਪੰਜਾਬ ਦੇ ਅੰਦਰ ਹੋ ਰਿਹਾ ਗੈਂਗਸਟਰ ਔਰ ਫਰੋਦੀਆਂ ਦੇ ਰੂਪ ਦੇ ਵਿੱਚ ਨਸ਼ਿਆਂ ਦੇ ਰੂਪ ਦੇ ਵਿੱਚ ਪੰਜਾਬ ਦੇ ਅੰਦਰ ਜੋ ਹੜ ਆਇਆ ਉਹਦੇ ਉੱਤੇ ਵੀ ਰੋਗ ਜੜੀ ਹੈ ਪੰਜਾਬੀ ਪੰਜਾਬ ਦੇ ਸਰਕਾਰ ਜੜੀ ਹੈ ਨਕਮੀ ਤੇ ਢੱਲੀ ਨੂੰ ਲਾਲਾ ਚਾਹੀਦਾ ਪਿਛਲੇ ਦਿਨੀ ਅੰਦਰ ਵਿਕਰਮਜੀਤ ਸਿੰਘ ਜੀ ਠੀਏ ਨੇ ਬੜੀ ਸੋਹਣੀ ਇੱਕ ਪੂਰੀ ਸਿਲਸਿਲੇ ਵਾਰ ਉਹ ਚੀਜ਼ ਪੇਸ਼ ਕੀਤੀ ਹੈ ਕਿ ਜਿਹੜੇ ਅਮਰਤਪਾਲ ਸਿੰਘ ਵਰਗੇ ਲੋਕ ਜਿਹੜੇ ਬੈਠੇ ਨੇ ਜੇਲਾਂ ਚ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਲੁੱਟ ਮਾਰਦਾ ਕੰਮ ਕੀਤਾ ਔਰ ਕਿਸ ਤਰੀਕੇ ਦੇ ਨਾਲ ਉਹ ਵਾਰਦਾਤ ਨੂੰ ਅੱਗੇ ਵਧਾਉਣਾ ਚਾਹੁੰਦੇ ਹਨ ਉਹ ਸਰਦਾਡੇ ਕਾਲੀ ਦਲ ਦੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਮਜੀਠੀਆ ਨੇ ਉਹਦਾ ਵੀ ਲੜੀਵਾਰ ਸਬੂਤਾ ਦੇ ਨਾਲ ਜਵਾਬ ਦਿੱਤਾ ਇਸ ਕਰਕੇ ਪੰਜਾਬ ਸਰਕਾਰ ਨੂੰ ਚੁਟਾਉਣਾ ਚਾਹੁੰਦੇ ਆ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰੇ ਔਰ ਕੇਂਦਰ ਸਰਕਾਰ ਨੂੰ ਇਹ ਗੱਲ ਖਾਸ ਤੌਰ ਤੇ ਸੁਣਿਆ ਦੇਣ ਚਾਹੁੰਦੇ ਆ ਅਗਰ ਤੁਹਾਡੇ ਕੋਲ ਇਨਪੋਰਟ ਸੀ ਤੇ ਤੁਹਾਨੂੰ ਸੁਰੱਖਿਆ ਦੇ ਪੁਕਤਾ ਇੰਤਜ਼ਾਮ ਉੱਤੇ ਵੀ ਕਰਨੇ ਪਹਿਲੀ ਗੱਲ ਤੇ ਜਿਹੜੀ ਗੱਲ ਮੈਂ ਕਵਾਂਗਾ ਕਿ ਤੁਸੀਂ ਗੱਲ ਕਹੀ ਆ ਵੀ ਅਲਪ ਸੰਖਿਆ ਸਮੁਦਾਇ ਸਿੱਖਾਂ ਦਾ ਨਰਸੰਹਾਰ ਹੋਇਆ ਮੈਂ ਇਹ ਗੱਲ ਖੁੱਲੇ ਰੂਪ ਚ ਕਹਿਣਾ ਜਾਵਾਂਗਾ ਕਿ ਅਲਪ ਸੰਖਿਆਕ ਸਮੁਦਾਇ ਸਿੱਖਾਂ ਦੇ ਗੁਰਦੁਆਰੇ ਪਾਕਿਸਤਾਨ ਚ ਕੋਈ ਭਜੇ ਨਾ ਜੇ ਕੋਈ ਪ੍ਰਾਣੇ ਮੰਦਰ ਭਜੇ ਨਾ ਉਹ ਤੇ ਅਗਰ ਇਹ ਸਾਰਾ ਕੋਈ ਨਾਸਤਰਾਬੂਦ ਪਾਕਿਸਤਾਨ ਜ਼ਬਰਦਸਤੀ ਬੱਚਿਆਂ ਦੇ ਨਾਲ ਜ਼ਬਰਜਨਾਮ ਪਾਕਿਸਤਾਨ ਚ ਹੋ ਰਿਹਾ ਚਾਹੇ ਉਹ ਹਿੰਦੂਆਂ ਦੀ ਬੱਚੀਆਂ ਹੋਣ ਚਾਹੇ ਉਹ ਸਿੱਖਾਂ ਦੀਆਂ ਬੱਚੀਆਂ ਹੋਣ ਕਿਆ ਪਾਕਿਸਤਾਨ ਦੇ ਅਗਰ ਇਹੋ ਜਿਹਾ ਜਬਰ ਜਨਾਹ ਹੁੰਦਾ ਤੇ ਹਿੰਦੁਸਤਾਨ ਦੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹਦੀ ਤੁਸੀਂ ਗੱਲ ਕੀਤੀ ਹੈ ਬਈ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਮੈਂ ਇਹ ਗੱਲ ਪਹਿਲੇ ਕਹਿ ਚੁੱਕਾ ਕਿ ਉਸ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਬਹੁਤ ਸ਼ੇਦੀ ਕਾਰਵਾਈ ਕੀਤੀ ਜਾਏਗੀ ਆ ਸਮਾਂ ਡਿਕਨ ਦਾ ਨਹੀਂ ਹੈ ਸਮਾਂ ਇਹਨਾਂ ਨੂੰ ਇਸ ਤਰ੍ਹਾਂ ਬੁੱਧ ਕਰਨ ਦਾ ਹੁਣ ਕੋਈ ਫਕਤ ਐਸਾ ਨਹੀਂ ਹੈ ਵੀ ਆਪਾਂ ਬੜੀ ਗੱਲ ਨੂੰ ਇਹ ਨਾ ਕਰ ਸਕੀਏ ਕੀ ਸਮਝੀਏ ਬਿਲਕੁਲ ਇਹ ਗੱਲ ਬੜੀ ਕਲੀਅਰ ਅਖਬਾਰ ਦੇ ਅੰਦਰ ਇਲੈਕਟ੍ਰੋਨਿਕ মিডিਆ ਦੇ ਅੰਦਰ ਖਬਰ ਲੱਗੀ ਆ ਇਸ ਗੱਲ ਦੀ ਇਨਪੁਟ ਸੀ ਕੇਂਦਰ ਦੀਆਂ ਏਜੰਸੀਆਂ ਨੂੰ ਵੀ ਤੇ ਉੱਥੋਂ ਦੀ ਜੀਐਨਕੇ ਸਰਕਾਰ ਨੂੰ ਵੀ ਔਰ ਉਹ ਬੁਰੀ ਤਰ੍ਹਾਂ ਬੁਰੀ ਤਰ੍ਹਾਂ ਨਕਾਮ ਔਰ ਫੇਲਿਅਰ ਹੋਈਆਂ ਇਹ ਗੱਲ ਕਹਿੰਦੇ ਵਿੱਚ ਕੋਈ ਕਰੇ